ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਆਸਾ ਮਹੱਲਾ ਪੰਜਵਾ। ਆਠ ਪਹਿਰ ਉਦਕ ਇਸਨਾਨੀ, ਸਦ ਹੀ ਭੋਗ ਲਗਾਏ ਸੋ ਗਿਆਨੀ।
ਹਾਏ ਵਿਸਰਾਮ ਲਗਾਏ ਤੇ ਇਹ ਪਦ ਤੇ ਲਾਉਣਾ ਹੈ। ਸਦ ਹੀ ਭੋਗ ਲਗਾਏ ਸੁਗਿਆਨੀ ਪਾਠ ਇਕੱਠਾ ਹੀ ਹੈ।
ਬਿਰਥਾ ਕਾਹੂ ਛੋਡਾ ਨਾਹੀ, ਬਹੁਤ ਬਹੁਤ
ਨਹੀਂ, ਬਹਰ ਬਹਰ।
ਬਹੁਤ ਬਹੁਤ।
ਬਹੁਰ ਬਹੁਰ ਤਿਸ ਲਾਗਹਿ ਪਾਈ। ਸਾਲ ਗਿਰਾਮ ਹਮਾਰਾ ਸੇਵਾ।
ਹਾਂਜੀ, ਸਾਲ ਗਿਰਾਮ, ਸਾਲ ਗ੍ਰਾਮ ਵੀ ਆ ਜਾਂਦਾ ਹੈ। ਇੱਥੇ ਗੱਗੇ ਦੇ ਸਿਹਾਰੀ ਲੱਗੀ ਹੈ, ਸਾਲ ਗਿਰਾਮ ਉਚਾਰਨ ਕਰਨਾ ਹੈ। ਸਾਲ ਗਿਰਾਮ ਹਮਾਰਾ ਸੇਵਾ।
ਪੂਜਾ ਅਰਚਾ ਬੰਧਨ ਦੇਵਾ।
ਇੱਥੇ ਬੰਧਨ ਦੱਦੇ ਨਾਲ ਬੋਲਣਾ, ਬੰਧਨ ਦੇਵਾ।
ਬੰਧਨ ਬੰਧਨ।
ਰਹਾਉ। ਘੰਟਾ ਜਾ ਕਾ ਸੁਨੀਐ ਚਹੁ ਕੁੰਟ।
ਢੱਡਾ ਨਹੀਂ ਬੋਲਣਾ, ਘੰਟਾ ਟੈਂਕਾ ਹੀ ਉਚਾਰਨ ਕਰਨਾ ਹੈ। ਘੰਟਾ ਢਾ ਨਹੀਂ ਬੋਲਣਾ।
ਆਸਨ ਜਾ ਕਾ
ਘੰਟਾ ਜਾ ਕਾ ਸੁਣੀਐ ਚਹੁ ਕੁੰਟ, ਆਸਨ ਜਾ ਕਾ ਸਦਾ ਬੈਕੁੰਠ।
ਜਾ ਕਾ ਚਵਰ ਸਭ ਉਪਰ ਝੁਲੈ।
ਝੂਲੈ ਦਲੈਂਕੜ ਲੱਗੇ ਹੋਏ ਨੇ, ਧਿਆਨ ਨਾਲ, ਉੱਪਰ ਦੇ ਵੀ ਦਲੈਂਕੜ ਹਨ, ਧਿਆਨ ਨਾਲ ਉਚਾਰਨ ਕਰਨਾ ਹੈ। ਜਾ ਕਾ ਚਵਰ ਸਭ ਉੱਪਰ ਝੂਲੈ।
ਜਾ ਕਾ ਚਵਰ ਸਭ ਉਪਰ ਝੂਲੈ, ਤਾ ਕਾ ਧੂਪ ਸਦਾ ਪਰਫੁਲੈ।
ਹਾਂ, ਧੂਪ ਭ ਨਹੀਂ ਬੋਲਣਾ, ਪੱਪਾ ਹੀ ਉਚਾਰਨ ਕਰਨਾ ਹੈ। ਤਾ ਕਾ ਧੂਪ ਸਦਾ ਪ੍ਰਫੁੱਲੈ।
ਘਟ ਘਟ ਸੰਪਟ ਹੈ ਰੇ ਜਾ ਕਾ।
ਹੈ ਤੇ ਵਿਸਰਾਮ ਲਾਉਣਾ ਹੈ। ਘਟ ਘਟ ਸੰਪਟ ਹੈ ਰੇ ਜਾ ਕਾ।
ਅਭਗ ਸਭਾ ਸੰਗ ਹੈ ਸਾਧਾ।
ਹਾਂ, ਇਹ ਅਭੱਗ ਉਚਾਰਨ ਕਰਨਾ ਹੈ, ਅਭਗ ਨਹੀਂ ਕਹਿਣਾ ਹੈ, ਯਾਨੀ ਨਾਸ ਤੋਂ ਰਹਿਤ ਸਭਾ ਹੈ, ਮਜਲਿਸ ਹੈ, ਦਰਬਾਰ ਹੈ। ਸਭਾ ਪੋਲਾ ਹੀ ਬੋਲਣਾ, ਇਹਨੂੰ ਸਭਾ ਨਹੀਂ ਕਹਿਣਾ ਹੈ। ਸੰਗ ਹੈ ਸਾਦਾ, ਸਾਦਾ ਵੀ ਪੋਲਾ ਹੀ ਬੋਲਣਾ, ਸਾਦਾ ਨਹੀਂ ਕਹਿਣਾ।
ਆਰਤੀ ਕੀਰਤਨ ਸਦਾ ਆਨੰਦ।
ਇਹ ਵੀ ਪਦ ਨਾ ਬਹੁਤ ਜ਼ਿਆਦਾ ਆਉਂਦਾ ਹੈ, ਇਹਨੂੰ ਆਮ ਸ਼ੁੱਧ ਨਹੀਂ ਬੋਲਦੇ, ਇਹਨੂੰ ਕੀਰਤਨ ਕਹਿ ਜਾਂਦੇ ਹਨ। ਕੀਰਤਨ ਨਹੀਂ, ਕੀਰਤਨ, ਪੂਰਾ ਬਿਹਾਰੀ ਨੂੰ ਦੀਰਘ ਲਿਜਾ ਕੇ ਸ਼ੁੱਧ ਬੋਲਣਾ ਹੈ।
ਮਹਿਮਾ ਸੁੰਦਰ ਸਦਾ ਬੇਅੰਤ, ਜਿਸ ਹੈ ਪ੍ਰਾਪਤ ਤਿਸ ਹੀ ਲਹਿਣਾ। ਸੰਤ ਚਰਨ ਓਹ ਆਇਓ ਸਰਨਾ, ਹਾਥ ਚੜਿਓ ਹਰ ਸਾਲ ਗ੍ਰਾਮ। ਕਹੋ ਨਾਨਕ ਗੁਰ ਕੀਨੋ ਦਾਨ।
ਗੁਰ ਕੀਨੋ ਦਾਨ।
ਆਸਾ ਮਹੱਲਾ ਪੰਜਵਾ ਪੰਚਪਦਾ। ਜਿਹ ਪੈਡੈ ਲੂਟੀ ਪਨਿਹਾਰੀ, ਸੋ ਮਾਰਗ ਸੰਤਨ ਦੂਰਾਰੀ। ਸਤਿਗੁਰ ਪੂਰੈ ਸਾਚ ਕਹਿਆ, ਨਾਮ ਤੇਰੇ ਕੀ ਮੁਕਤੇ ਬੀਥੀ, ਨਾਮ ਤੇਰੇ ਕੀ ਮੁਕਤੇ ਬੀਥੀ। ਜਾਮ ਕਾ ਮਾਰਗ ਦੂਰ ਰਹਿਆ। ਰਹਾਉ। ਜਹ ਲਾਲਚ ਜਾਗਾਤੀ ਘਾਟ ਦੂਰ ਰਹੀ, ਉਹ ਜਨ ਤੇ ਬਾਟ। ਇਹ ਦੂਰ ਰਹੀ, ਇੱਥੇ ਵਿਸਰਾਮ ਲਾਉਣਾ। ਉਹ ਜਨ ਤੇ ਬਾਟ। ਜਹ ਆਵਟੇ ਬਹੁਤ ਘਾਨ ਸਾਥ। ਇਹ ਆਵਟੇ ਹੀ ਪਾਠ ਉਚਾਰਨ ਕਰਨਾ, ਆਵਟੇ ਨਹੀਂ ਕਹਿਣਾ, ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਜਹ ਆਵਟੇ ਬਹੁਤ ਘਾਨ ਸਾਥ, ਪਾਰ ਬ੍ਰਹਮ ਕੇ ਸੰਗੀ ਸਾਧ। ਚਿੱਤਰ ਗੁਪਤ ਸਭ ਲਿਖਤੇ ਲਿਖਾ, ਭਗਤ ਜਨਾ ਕਉ ਦ੍ਰਿਸ਼ਟ ਨਾ ਪੇਖਾ। ਕਹੋ ਨਾਨਕ ਜਿਸ ਸਤਿਗੁਰ ਪੂਰਾ, ਵਾਜੇ ਤਾ ਕੈ ਅਨਹਦ ਤੂਰਾ।
ਆਸਾ ਮਹੱਲਾ ਪੰਜਵਾ ਦੋ ਪਦਾ ਇੱਕ।
ਹਾਂਜੀ, ਇਹ ਦੋ ਪਦਾ ਇੱਕ ਉਚਾਰਨ ਕਰਨਾ, ਪਹਿਲਾ ਨਹੀਂ ਕਹਿਣਾ ਹੈ।
ਸਾਧੂ ਸੰਗ ਸਿਖਾਇਓ ਨਾਮ, ਸਰਬ ਮਨੋਰਥ ਪੂਰਨ ਕਾਮ। ਬੁਝ ਗਈ ਤ੍ਰਿਸ਼ਨਾ ਹਰ ਜਸੈ ਅਗਾਨੇ, ਜਾਪ ਜਾਪ ਜੀਵਾ ਸਾਰਗ ਪਾਨੇ। ਕਰਨ ਕਰਾਵਨ ਸਰਨ ਪਰਿਆ, ਗੁਰ ਪ੍ਰਸਾਦ ਸਹਿਜ ਘਰ ਪਾਇਆ। ਮਿਟਿਆ ਇੰਦੇ ਮਿਟਿਆ ਅੰਧੇਰਾ ਚੰਦ ਚੜਿਆ। ਰਹਾਉ। ਲਾਲ ਜਵੇਹਰ ਭਰੇ ਪੰਡਾਰ, ਤੋਟ ਨ ਆਵੈ ਜਾਪ ਨਿਰੰਕਾਰ। ਅੰਮ੍ਰਿਤ ਸ਼ਬਦ ਪੀਵੈ ਜਾਂ
ਅੰਮ੍ਰਿਤ ਸ਼ਬਦ ਪੀਵੈ ਜਨ ਕੋਇ।
ਅੰਮ੍ਰਿਤ ਸ਼ਬਦ ਪੀਵੈ ਜਾਨ ਕੋਇ, ਨਾਨਕ ਤਾ ਕੀ ਪਰਮ ਗਤ ਹੋਏ।
ਆਸਾ ਘਰ ਸਤਵਾ ਮਹੱਲਾ ਪੰਜਵਾ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ।
ਇਹ ਇੱਥੇ ਦੇਖ ਲਓ, ਇੱਥੇ ਰਾਰੇ ਦੇ ਕੰਨੇ ਉੱਤੇ ਬਿੰਦੀ ਆ ਗਈ ਹੈ। ਪਿੱਛੇ ਆਈ ਸੀ ਜਹਾ ਪਠਾਵੋ ਤਹ ਤਹ ਜਾਈ, ਇਹ ਇਹ ਬਿੰਦੀ ਆਈ ਹੈ ਰਾਰੇ ਦੇ ਕੰਨੇ ਉੱਤੇ। ਇੱਥੇ ਈੜੀ ਦੀ ਬਿਹਾਰੀ ਦੇ ਨਾਲ ਬਿੰਦੀ ਨਹੀਂ ਲਾਉਣੀ, ਇੱਥੇ ਬੋਲਣਾ ਤਰਾਈ।
ਯਾਨੀ ਇਹ ਮਿਹਨਤ ਕਰਨ ਵਾਲੇ ਪਦ ਹੁੰਦੇ ਆ। ਜਿੱਥੇ ਤਰਾਈ ਲਿਖਿਆ ਉੱਥੇ ਤਰਾਈ ਬੋਲੋ, ਜਿੱਥੇ ਤਰਾਈ ਲਿਖਿਆ ਉੱਥੇ ਤਰਾਈ ਬੋਲੋ।
ਸੰਗੀ ਸਾਥੀ ਸਗਲ ਤਰਾਈ, ਗੁਰ ਮੇਰਾ ਸੰਗ ਸਦਾ ਹੈ ਨਾਲੇ। ਸਿਮਰ ਸਿਮਰ ਤਿਸ ਸਦਾ ਸੰਭਾਲੇ। ਰਹਾਉ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।
ਆਸਾ ਮਹੱਲਾ ਪੰਜਵਾ। ਸਾਧੂ ਸੰਗਤ ਤਰਿਆ ਸੰਸਾਰ, ਹਰ ਕਾ ਨਾਮ ਮਨ ਹੈ ਆਧਾਰ। ਚਰਨ ਕਮਲ ਗੁਰਦੇਵ ਪਿਆਰੇ, ਪੂਜੈ ਸੰਤ ਹਰ ਪ੍ਰੀਤ ਪਿਆਰੇ। ਰਹਾਉ। ਜਾ ਕੈ ਮਸਤਕ ਲਿਖਿਆ ਭਾਗ, ਕਹੋ ਨਾਨਕ ਤਾ ਕਾ ਥਿਰ ਸੁਹਾਗ।
ਆਸਾ ਮਹੱਲਾ ਪੰਜਵਾ। ਮੀਠੀ ਆਗਿਆ ਫੇਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਇਹ ਸੌਕਨ ਉਚਾਰਨ ਕਰਨਾ, ਸੌਕਨ ਵੱਖਰਾ ਨਹੀਂ, ਛੇਤੀ ਬੋਲਣਾ, ਕਸ ਕੇ ਉਚਾਰਨ ਕਰਨਾ। ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਆ ਸੁਹਾਗਨ ਸੀਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਆ ਕਹਿਆ ਮਾਨਿਆ, ਸੂਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪ੍ਰਿਆ ਖਿਜਮਤਦਾਰ। ਇਹ ਖਿਜਮਤਦਾਰ ਪਾਠ ਕਰਨਾ ਜੱਜੇ ਨਾਲ, ਯਾਨੀ ਪਾਠ ਕਰਨਾ ਕਿ ਝੱਜਾ ਬੋਲ ਦਿੰਦੇ ਆ, ਖਿਜਮਤਦਾਰ ਕਹਿ ਜਾਂਦੇ ਹਨ, ਖਿਜਮਤਦਾਰ। ਹਉ ਬੰਦੀ ਪ੍ਰਿਆ ਖਿਜਮਤਦਾਰ, ਓਹ ਅਬਿਨਾਸੀ ਅਗਮ ਅਪਾਰ। ਲੈ ਪੱਖਾ ਪ੍ਰਿਆ ਝੱਲੋ ਪਾਏ, ਝੱਲੋ ਕਸ ਕੇ ਬੋਲਣਾ। ਭਾਗ ਗਏ ਪੰਚ ਦੂਤ ਲਾਵੇ, ਨਾ ਮੈਂ ਕੁਲ ਨਾ ਸੋਭਾਵੰਤ। ਕਿਆ ਜਾਣਾ ਕਿਉ ਭਾਨੀ ਕੰਤ, ਮੋਹਿ ਅਨਾਥ ਗਰੀਬ ਨਿਮਾਨੀ। ਕੰਤ ਪਕਰ ਹਮ ਕੀਨੀ ਰਾਨੀ, ਜਬ ਮੁਖ ਪ੍ਰੀਤਮ ਸਾਜਨ ਲਾਗਾ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਜਬ ਮੁਖ ਇੱਥੇ ਵਿਸਰਾਮ ਹੈ, ਪ੍ਰੀਤਮ ਸਾਜਨ ਇੱਥੇ ਠਮਕ ਲਾ ਦੇਣੀ ਹੈ। ਪ੍ਰੀਤਮ ਸਾਜਨ ਲਾਗਾ। ਸੂਖ ਸਹਿਜ ਮੇਰਾ ਧਨ ਸੁਹਾਗਾ, ਕਹੋ ਨਾਨਕ ਮੋਰੀ ਪੂਰਨ ਆਸਾ, ਸਤਿਗੁਰ ਮੇਲੀ ਪ੍ਰਭ ਗੁਣ ਤਾਸਾ।
ਆਸਾ ਮਹੱਲਾ ਪੰਜਵਾ। ਮਾਥੈ ਤ੍ਰਿਕੁਟੀ ਦ੍ਰਿਸ਼ਟ ਕਰੂਰ, ਬੋਲੇ ਕੌੜਾ ਜਿਹਬਾ ਕੀ ਫੂੜ।
ਫੂੜ ਫੱਫਾ।
ਬੋਲੇ ਕੌੜਾ ਜਿਹਬਾ ਕੀ ਫੂੜ, ਸਦਾ ਭੂਖੀ ਪਿਰ ਜਾਣੈ ਦੂਰ। ਐਸੀ ਇਸਤਰੀ
ਇੱਕ ਇੱਥੇ ਵਿਸਰਾਮ ਲਾਉਣਾ ਹੈ।
ਐਸੀ ਇਸਤਰੀ ਇੱਕ RAM ਉਪਾਈ, ਹੁਣ ਸਭ ਜਗ ਖਾਇਆ। ਹਮ ਗੁਰ ਰਾ ਗੁਰ ਰਾਖੇ ਮੇਰੇ ਭਾਈ। ਰਹਾਉ।
ਓਨ ਸਭ ਜਗ ਖਾਇਆ, ਇੱਥੇ ਵਿਸਰਾਮ। ਹਮ ਗੁਰ ਰਾਖੇ ਮੇਰੇ ਭਾਈ, ਗੁਰੂ ਨੇ ਰੱਖੇ। ਹਮ ਗੁਰ ਰਾਖੇ ਮੇਰੇ ਭਾਈ।
ਹੁਣ ਸਭ ਜਗ ਖਾਇਆ, ਹਮ ਗੁਰ ਰਾਖੇ ਮੇਰੇ ਭਾਈ। ਰਹਾਉ। ਪਾਇ ਠਗੌਲੀ ਸਭ ਜਗ ਜੋਹਿਆ,
ਜੱਗ ਕਸ ਕੇ ਹੀ ਬੋਲਣਾ।
ਬ੍ਰਹਮਾ ਬਿਸ਼ਨ ਮਹਾਦੇਵ ਮੋਹਿਆ। ਗੁਰਮੁਖ ਨਾਮ ਲੱਗੇ ਸੇ ਸੋਹਿਆ।
ਗੁਰਮੁਖ ਨਾਮ ਲੱਗੇ,
ਗੁਰਮੁਖ ਨਾਮ ਲੱਗੇ ਸੇ ਸੋਹਿਆ। ਵਰਤ ਨੇਮ ਕਰ
ਥਾਕੇ, ਇਹ ਵੀ ਵਿਸਰਾਮ ਥਾਕੇ ਤੇ ਲਾਉਣਾ ਹੈ।
ਵਰਤ ਨੇਮ ਕਰ ਥਾਕੇ ਪੁਨਹ ਚਰਨਾ। ਤਟ ਤੀਰਥ ਭਵੇ
ਤਟ ਤੀਰਥ,
ਤਟ ਤੀਰਥ ਭਵੇ ਸਭ ਧਰਨਾ। ਸੇ ਉਬਰੇ ਜੇ ਸਤਿਗੁਰ ਕੀ ਸਰਨਾ। ਮਾਇਆ ਮੋਹ ਸਭੋ ਸਭੋ ਜਗ ਬਾਧਾ।
ਹਾਂ, ਸਭੋ ਕਸ ਕੇ ਬੋਲਣਾ, ਸਭੋ ਜੱਗ ਵਾਧਾ।
ਹਉਮੈ ਪਚੈ ਮਨ ਮੁਖ ਮੂੰਹ ਰਾਖਾ।
ਮੂਰਾਖਾ ਪਾਠ ਇਕੱਠਾ ਹੀ ਬੋਲਣਾ, ਮੂਰਾਖਾ ਵੱਖਰਾ ਨਹੀਂ ਕਹਿਣਾ, ਇਕੱਠਾ ਤੇਜ਼ੀ ਨਾਲ ਬੋਲਣਾ। ਹਉਮੈ ਪਜੈ ਮਨਮੁਖ ਮੂਰਾਖਾ।
ਗੁਰ ਨਾਨਕ ਬਾਹ ਪਕਰ ਹਮ ਰਾਖਾ।
ਇਹ ਬਾ ਬਾਹਾ ਕਹਿ ਦਾਂਗੇ ਤੇ ਹਾਹੇ ਦੇ ਕੰਨਾ ਵੀ ਲੱਗ ਜਾਂਦਾ। ਬਾਹ ਪਕਰ, ਬੱਬੇ ਦੇ ਕੰਨੇ ਨੂੰ ਵਧਾ ਦਈਏ, ਹਾਹੇ ਤੇ ਆਵਾਜ਼ ਛੱਡ ਦੇਣੀ ਹੈ, ਬਾਹ, ਇਸ ਤਰ੍ਹਾਂ। ਗੁਰ ਨਾਨਕ ਬਾਹ ਪਕਰ ਹਮ ਰਾਖਾ।
ਆਸਾ ਮਹੱਲਾ ਪੰਜਵਾ। ਸਰਬ ਦੂਖ ਜਬ ਬਿਸਰਹਿ ਸੁਆਮੀ, ਈਹਾ ਊਹਾ ਕਾਮ ਨ ਪ੍ਰਾਨੀ। ਸੰਤ ਤ੍ਰਿਪਤਾਸੇ ਹਰ ਹਰ ਧਿਆਏ।
ਹਾਂ, ਇਹ ਧਿਆਇ ਉਚਾਰਨ ਕਰਨਾ, ਹੇਠਾਂ ਅੱਧਾ ਯਈਆ ਹੈ, ਇਹਦਾ ਉਚਾਰਨ ਹੈ ਧੱਦੇ ਸਿਆਰੀ ਐੜੇ ਕੰਨਾ ਈੜੀ ਸਿਆਰੀ, ਧਿਆਇ।
ਸੰਤ ਤ੍ਰਿਪਤਾਸੇ ਹਰ ਹਰ ਧਿਆਏ। ਸੰਤ ਤ੍ਰਿਪਤਾਸੇ ਹਰ ਹਰ ਧਿਆਏ, ਕਰ ਕਿਰਪਾ ਆਪਣਾ ਨਾਇ ਲਾਏ। ਸਰਬ ਸੂਖ ਪ੍ਰਭ ਤੁਮਰੀ ਰਜਾਏ। ਰਹਾਉ। ਸੰਗ ਹੋਵਤ ਕਉ ਜਾਣਤ ਦੂਰ, ਸੋ ਜਨ ਮਰਤਾ ਨਿਤ ਨਿਤ ਝੂਰ। ਜਿਨ ਸਭ ਕਿਛ ਦੀਆ ਤਿਸ ਚਿਤਵਤ ਨਾਹਿ, ਮਹਾ ਵਿਖਿਆ ਮਹਿ ਦਿਨ ਰੈਨ ਜਾਹਿ। ਕਹੋ ਨਾਨਕ ਪ੍ਰਭ ਸਿਮਰਹੁ ਏਕ।
ਇਸ ਪਦ ਦੀ ਵੀ ਮਿਹਨਤ ਜ਼ਿਆਦਾ ਕਰਨੀ ਚਾਹੀਦੀ ਆ। ਕਹੋ, ਕਹੋ ਨਹੀਂ ਕਹਿ ਦੇਣਾ ਹੈ ਹੋੜਾ ਲਾ ਕੇ। ਕਹੋ ਨਾਨਕ ਪ੍ਰਭ ਸਿਮਰਹੁ ਏਕ।
ਕਹੋ ਨਾਨਕ ਪ੍ਰਭ ਸਿਮਰਹੁ ਏਕ, ਗਤ ਪਾਈਐ ਗੁਰ ਪੂਰੇ ਟੇਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।